ਘਰ ਦਾ ਜਿਹੜਾ ਕੰਮ ਸੀਗਾ ਜੀ ਸਟਾਰਟ ਕਰਤਾ। ਉਹ ਦੇਖੋ, ਅੱਧਾ ਸਮਾਨ ਤਾਂ ਲੈ ਗਏ ਚੱਕ ਕੇ, ਚੱਕੀ ਜਾ ਰਹੇ ਨੇ ਹੌਲੀ ਹੌਲੀ ਬਾਕੀ ਦਾ।
ਜਾ ਉੱਧਰ ਯਾਰ, ਉੱਧਰ ਮਾਲ ਮੂਲ ਹਲਾ ਜਾ ਕੇ। ਹਾਂਜੀ, ਹੋ ਗਿਆ ਅੱਜ ਸਾਡੇ ਘਰ ਦਾ ਕੰਮ ਸ਼ੁਰੂ। ਐਵੇਂ ਦੱਸਿਆ ਨਹੀਂ ਸੀ, ਅੱਜ ਅਚਾਨਕ ਹੀ ਵੀ ਕਰਤਾ। ਦੇਖੋ, ਸਾਰਾ ਸਮਾਨ ਆ ਗਿਆ ਬਾਹਰ। ਆਹ ਕਰਤਾ ਸਾਰਾ ਕਮਰਾ ਖਾਲੀ। ਹਾਂਜੀ, ਆ ਗਏ ਸੀ ਮਿਸਤਰੀ ਆਪਣੇ ਘਰੇ ਕੰਮ ਕਰਨ ਵਾਲੇ। ਹੁਣ ਅਸੀਂ ਜਾ ਰਹੇ ਸੀ ਨੂਰੀ ਥੋੜ੍ਹਾ ਵੀ ਇਹਦੀ ਹੈਲਥ ਠੀਕ ਨਹੀਂ, ਉਹਨੂੰ ਦਵਾਈ ਦਵਾਉਣ ਵਾਸਤੇ। ਆਹ ਬੈਠਾ ਰੂਹੀ ਪਿੱਛੇ, ਇਹਨੂੰ ਥੋੜ੍ਹੀ ਪ੍ਰੋਬਲਮ ਆ ਰਹੀ ਹੈ। ਮਿੱਤੂ ਮੇਰੇ ਨਾਲ ਜਾ ਰਹੀ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ, ਤੇਰੀ ਓਟ ਆਸਰਾ।
ਆਹ ਦੇਖੋ ਬਾਈ, ਕੀ ਬਣਾਤਾ ਹੁਣ ਘਰ ਦਾ। ਇਹ ਆਪਾਂ ਕਿ ਇੱਥੋਂ ਛੱਤਾਂ ਚੱਕਾਂਗੇ ਸਾਰੀਆਂ, ਛੱਤਾਂ ਨਹੀਂ ਚੱਕਦੇ, ਲੈਂਟਰ ਇੱਥੋਂ ਚੱਕਿਆ ਜਾਊਗਾ ਜਿਹੜਾ। ਘਰ ਥੋੜ੍ਹਾ ਆਪਣਾ ਹੋ ਗਿਆ ਸੀ ਨੀਵਾਂ, ਇਹਨੂੰ ਉੱਪਰ ਚੱਕਾਂਗੇ। ਆਹ ਰੂਮ ਸੀ ਮੇਰਾ, ਇੱਥੇ LED ਵਗੈਰਾ ਲਾਈ ਹੋਈ ਸੀ। ਆਹ ਕਣਕ ਸੀ ਇਹ 'ਚ ਕੱਢ ਕੇ ਰੱਖਤੀ। ਸਾਡਾ ਦੇਖੋ ਹੁਣ ਉੱਪਰ ਵਾਲਾ ਜਿਹੜਾ ਰੂਮ ਸੀਗਾ, ਉਹ ਭਰਤੇ ਸੀ ਸਮਾਨ ਦੇ, ਦੇਖੋ ਵਿੱਚ ਹੀ ਲਸਣ ਲੁਸਣ।
ਇੱਧਰ ਪਿਆ ਸਮਾਨ।
ਇੱਧਰ ਦੇਖੋ ਖਲਾਰਾ, ਕਿੰਨਾ ਸਮਾਨ, ਇੰਨਾ ਸਮਾਨ ਇਹ 'ਚ ਵਰਤੋਂ ਵਰਤੋਂ ਵਾਲਾ ਘੱਟ ਹੀ ਹੈ, ਹੈ ਕੁਛ।
ਇਹ ਤਾਂ ਬਹੁਤ ਘੱਟ।
ਇੰਨਾ ਹੀ ਇੱਧਰ ਪਿਆ।
ਹਲੇ ਤਾਂ ਚਾਰ ਤਿੰਨ ਘਰਾਂ 'ਚ ਪਿਆ।
ਇੰਨਾ ਹੀ ਇੱਧਰ ਪਿਆ ਗਾ। ਇੰਨਾ ਹੀ ਸਮਾਨ ਆ। ਦੇਖੋ ਮੇਰਾ ਕੰਪਿਊਟਰ ਦਾ ਕੀ ਹਾਲ ਕੀਤਾ, ਕਿੱਥੇ ਰੱਖਤਾ ਬਣਾ ਕੇ ਇਹਨਾਂ ਨੇ, ਕੀ ਬਣਾਤਾ।
ਉਧਰ ਵੀ ਧਰਿਆ ਏ।
ਕੱਢਤੀ ਬਈ ਇੰਨੀ ਮਿੱਟੀ ਬਾਹਰ, ਸਮਾਨ ਸਮੂਨ ਸਾਰਾ ਬਾਹਰੇ ਪਿਆ। ਅਸੀਂ ਆਪਣਾ ਘਰ ਪਹਿਲਾਂ, ਇਹਦਾ ਲੈਵਲ ਹੁਣ ਇਹ ਆ। ਹਾਂਜੀ, ਗਲੀ ਦੇ ਲੈਵਲ ਦੀ ਹੋ ਗਿਆ ਸੀ ਇਹ, ਇਸ ਕਰਕੇ ਇਹਨੂੰ ਆਪਾਂ ਹੁਣ ਉੱਪਰ ਚੱਕਾਂਗੇ। ਹਾਂਜੀ, ਅੱਜ ਆਏ ਸੀ ਨੂਰੀ ਨੂੰ ਘੁਮਾਉਣ ਵਾਸਤੇ ਥੋੜ੍ਹਾ, ਕਹਿੰਦਾ ਮੈਂ ਖੁੱਲ੍ਹੇ 'ਚ ਘੁੰਮਣਾ, ਖੇਤਾਂ 'ਚ ਲੈ ਕੇ ਆਇਆ ਸੀ ਇਹਨੂੰ ਮੈਂ। ਇੱਧਰੋਂ ਹੈਲੀਕਾਪਟਰ ਲੰਘਿਆ ਜਾਂਦਾ ਇੱਕ। ਜੀ ਆਪਣੇ ਘਰ ਦਾ ਚੱਲ ਰਿਹਾ ਕੰਮ ਆ, ਸਾਰਾ ਕੁਛ ਹੁਣ ਉੱਪਰ ਹੀ ਸ਼ਿਫਟ ਹੋਇਆ ਪਿਆ। ਵੀਡੀਓ ਬਣਾਉਣ ਦਾ ਵੀ ਮੌਕਾ ਨਹੀਂ ਮਿਲਿਆ। ਇੱਦਾਂ ਹੀ ਬਸ ਆਹ ਦੇਖ ਭਾਂਡੇ ਭੁੰਡੇ, ਆਹ ਇੰਨੀ ਸਾਡੀ ਕਿਚਨ ਆ, ਉੱਤੇ ਹੀ ਪਿਆ ਸਿਲੰਡਰ ਸਾਰਾ ਕੁਛ।
ਇੰਨੀ ਕਿਚਨ ਬਣਾ ਲਈ। ਲਓ ਜੀ।
ਆ ਚੱਲਿਆ ਸ਼ੈਲੂ ਹੁਣ ਮਰੋਟੇ ਨੂੰ ਰੋਟੀ ਦੇਣ ਵਾਸਤੇ।
ਇਹ ਪ੍ਰਸ਼ਾਦ ਹੈ।
ਆਹ ਲੈ ਕੇ ਆਇਆ ਪ੍ਰਸ਼ਾਦ। ਆਹ ਡਾਈਨਿੰਗ ਟੇਬਲ ਵਾਲੀਆਂ ਚੇਅਰਾਂ। ਜਿਹੜਾ ਉੱਪਰ ਸਾਡਾ ਬਾਥਰੂਮ ਸੀਗਾ, ਇਹਦਾ ਅਸੀਂ ਬਣਾਤਾ ਮਿੰਨੀ ਕਿਚਨ, ਕੁਛ ਦਿਨਾਂ ਵਾਸਤੇ ਆਏ ਆਹ ਬਾਥਰੂਮ ਦਾ ਕਿਚਨ ਬਣਾਤਾ।
ਸ਼ੈਲੂ ਦਊਗਾ ਜੀ ਬਰੋਟੇ ਨੂੰ ਰੋਟੀ, ਪੂਜਾ ਹੋ ਗਈ।
ਲੱਗਿਆ ਭਾਗ ਬਰੋਟਿਆ ਜਾਗਦਾ ਰਹੀਂ, ਜਾਗੂੰਗਾ ਜਗਾਊਂਗਾ, ਗੋਦੀ ਵੀਰ ਖੜਾਊਂਗਾ, ਵੀਰ ਮੇਰੇ ਦੇ ਚਿੱਟੇ ਦੰਦ, ਬਰੋਟਾ ਕਹਿੰਦਾ ਪਾਣੀ ਬੰਦ। ਪਹਿਲੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਜੋੜੀਆਂ ਖੜੀਆਂ ਹਰ ਦੇ ਦਵਾਰ। ਖੋਲ ਸਾਂਝੀ ਅੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਜੋੜੀਆਂ ਖੜੀਆਂ ਹਰ ਦੇ ਦਵਾਰ। ਖੋਲ ਸਾਂਝੀ ਅੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਿਰੰਜਨ ਸਾਡੀ ਕਾਇਆ, ਸਤਿਗੁਰ ਸਾਡੇ ਆਇਆ, ਮੈਂ ਹਰ ਕੇ ਦਰਸ਼ਨ ਪਾਇਆ। ਸਤਿਗੁਰ ਸਾਡੇ ਆਇਆ, ਮੈਂ ਹਰ ਕੇ ਦਰਸ਼ਨ ਪਾਇਆ। ਸੱਤਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਜੋੜੀਆਂ ਖੜੀਆਂ ਹਰ ਦੇ ਦਵਾਰ। ਖੋਲ ਸਾਂਝੀ ਅੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਿਰੰਜਨ ਸਾਡੀ ਕਾਇਆ, ਸਤਿਗੁਰ ਸਾਡੇ ਆਇਆ, ਮੈਂ ਹਰ ਕੇ ਦਰਸ਼ਨ ਪਾਇਆ। ਕਾਲੀ ਬੰਸਰੀ ਵਾਲਿਆ, ਤੈਨੂੰ ਕਾਲਾ ਕਾਹਤੋਂ ਕਹਿੰਦੇ ਨੇ? ਇੱਕ ਦਿਨ ਸੱਪਣੀ ਫਿਰੇ ਹੰਕਾਰੀ, ਉਹਨੇ ਡੰਗ ਜ਼ਹਿਰ ਦੀ ਮਾਰੀ, ਤਾਈਓਂ ਕਾਲਾ ਕਹਿੰਦੇ ਨੇ।
ਉੱਥੇ ਰੱਖਣਾ।
ਕਿੱਥੇ ਰੱਖਾਂ?
ਸ਼ੈਲੂ ਨੇ ਕਰਤੀ ਸੀ ਆਰਤੀ ਬਰੋਟੇ ਦੀ, ਰੋਟੀ ਦੇਤੀ। ਹੁਣ ਇਹ ਚੱਲਿਆ ਉੱਪਰ ਆਪਣੇ ਫਸਟ ਫਲੋਰ ਤੇ।